ਇਹ ਜਿਹੜੀ ਜੋੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹਨਾਂ ਦਾ ਨਾਂ ਗੁਰਵੀਰ ਤੇ ਮਮਤਾ ਹੈ। ਇਹਨਾਂ ਦੀ ਪਿਆਰ ਕਹਾਣੀ ਇੰਨੀ ਕੁ ਅਨੋਖੀ ਹੈ ਕਿ ਇਹਨਾਂ ਦੀ ਪਿਆਰ ਕਹਾਣੀ ਸੁਣ ਕੇ ਤੁਹਾਡਾ ਵੀ ਦਿਲ ਪਸੀਜ ਜਾਵੇਗਾ। ਦੋਨੋਂ ਅਲੱਗ-ਅਲੱਗ ਕਾਸਟ ਤੋਂ ਹੋਣ ਕਰਕੇ ਇਹਨਾਂ ਦੀ ਪਿਆਰ ਕਹਾਣੀ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਮੁਸੀਬਤਾਂ ਆਈਆਂ, ਪਰ ਇੱਕ ਦੂਜੇ ਦੇ ਨਾਲ ਖੜ੍ਹ ਕੇ ਇਹਨਾਂ ਨੇ ਇੱਕ ਦੂਜੇ ਦਾ ਸਾਥ ਦੇ ਕੇ ਅੱਜ ਆਪਣੀ ਜ਼ਿੰਦਗੀ ਨੂੰ ਉੱਚੇ ਮੁਕਾਮ ਤੇ ਲੈ ਗਏ ਨੇ। ਪਾਰਕਾਂ ਤੇ ਦੇ ਵਿੱਚ ਇਕੱਲੇ ਅਸਮਾਨ ਤੇ ਖੁੱਲ੍ਹੇ ਅਸਮਾਨ ਦੇ ਵਿੱਚ ਰਾਤਾਂ ਕੱਟਣ ਤੋਂ ਲੈ ਕੇ ਭੁੱਖੇ ਰਹਿਣ ਤੱਕ ਦਾ ਸਫ਼ਰ ਇਹਨਾਂ ਨੇ ਕੀਤਾ। ਤੁਹਾਨੂੰ ਸੁਣਾਉਂਦੇ ਹਾਂ ਇਹਨਾਂ ਦੀ ਪਿਆਰ ਦੀ ਪੂਰੀ ਕਹਾਣੀ, ਕਿਵੇਂ ਇੱਕ ਦੂਜੇ ਦੇ ਨਜ਼ਦੀਕ ਆਏ ਤੇ ਕਿਵੇਂ ਇਹਨਾਂ ਨੂੰ ਇਹ ਪਿਆਰ ਹੋਇਆ ਤੇ ਕਿਵੇਂ ਫਿਰ ਇਹਨਾਂ ਨੇ ਆਪਦੀ ਜ਼ਿੰਦਗੀ ਸ਼ੁਰੂ ਕੀਤੀ। ਗੁਰਵੀਰ ਬਹੁਤ ਚੰਗੇ ਪਰਿਵਾਰ ਚੋਂ ਹੈ, ਮਮਤਾ ਵੀ ਬਹੁਤ ਚੰਗੇ ਪਰਿਵਾਰ ਚੋਂ ਆ, ਪਰ ਜਾਤੀ ਹੈ ਜਿਹੜੀ ਉਹ ਇੱਕ ਸਮਾਜ ਦੇ ਵਿੱਚ ਅੱਜ ਵੀ ਬਹੁਤ ਵੱਡਾ ਘਰ ਕਰ ਚੁੱਕੀ ਹੈ। ਆਓ ਇਹਨਾਂ ਨੂੰ ਸੁਣਾਉਂਦੇ ਹਾਂ, ਇਹਨਾਂ ਦੀ ਕਹਾਣੀ ਸੁਣਦੇ ਹਾਂ ਤੇ ਤੁਸੀਂ ਵੀ ਦੱਸਣਾ ਕਮੈਂਟ ਕਰਕੇ ਤੇ ਸ਼ੇਅਰ ਵੀ ਕਰ ਦਿਓ ਜੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ।
ਬਈ ਕਿਵੇਂ ਰਹੀ ਫਿਰ, ਕਿਵੇਂ ਕਹਾਣੀ ਆਪਣੀ, ਕਿਵੇਂ ਪਿਆਰ ਦੀ ਇਹ ਸਾਰੀ?
ਇਹ ਤਾਂ ਜੀ ਆਪ ਸਭ ਨੂੰ ਪਤਾ ਹੀ ਹੈ, ਆਪਾਂ ਡਰਾਈਵਰ ਮਹਿਕਮੇ ਨੂੰ ਫੋਲੋ ਕਰਦੇ ਹਾਂ ਤੇ ਆਪਣਾ ਬਿਜ਼ਨਸ ਹੀ ਸਾਰਾ ਵੀ ਨਹੀਂ ਟਰੈਕਟਰਾਂ ਦਾ ਹੈਗਾ।
ਹਾਂ। ਹੂੰ ਹੂੰ
ਤੇ ਇਧਰੋਂ ਪੰਜਾਬ ਚ ਭਰ ਕੇ ਆਪਾਂ ਤੂੜੀ ਦਾ ਟਰਾਲਾ ਲੈ ਕੇ ਜਾ ਰਹੇ ਸੀਗੇ ਤੇ ਇਹਨਾਂ ਨੇ ਟਰਾਲਾ ਘਰੇ ਉਤਰਵਾਇਆ ਸੀਗਾ।
ਅੱਛਾ ਅੱਛਾ, ਇਹਨਾਂ ਦੇ ਘਰੇ ਟਰਾਲਾ ਭਰਨ ਗਏ ਸੀ।
ਇਹਨਾਂ ਦੇ ਘਰੇ ਵਪਾਰੀ ਦਾ ਕੰਮ, ਵਪਾਰ ਦਾ ਕੰਮ ਹੈਗਾ ਜੀ।
ਹਾਂ।
ਇੱਥੇ ਗੱਲਬਾਤ ਵਾ ਆਪਣੀ ਹੋ ਗਈ।
ਹੂੰ
ਬਹੁਤ ਦਿਨ ਤੋਂ ਲੈ ਕੇ ਛੋਟੀ ਛੋਟੀ ਗੱਲ ਤੋਂ ਅੱਜ ਇੱਕ ਦੂਜੇ ਦੀ ਜ਼ਿੰਦਗੀ ਦੇ ਪਾਰਟਨਰ ਬਣੇ।
ਨਹੀਂ, ਟਰਾਲਾ ਭਰਨ ਗਏ ਫਿਰ ਤੁਸੀਂ ਵੀ?
ਟਰਾਲਾ ਭਰਿਆ ਹੋਇਆ ਸੀ ਆਪਣੇ ਕੋਲੇ, ਖਾਲੀ ਕਰਨਾ ਸੀ ਟਰਾਲਾ, ਇਹ ਨਹੀਂ ਕਿ ਭੂੰ ਦਾ ਕੰਮ ਆਪਣਾ।
ਹੂੰ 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 ਅੱਛਾ ਅੱਛਾ, ਮਤਲਬ ਇਹਨਾਂ ਨੂੰ ਉੱਥੇ ਉਹ ਸੀਗਾ,
ਹਾਂਜੀ
ਹਾਂਜੀ ਹਾਂਜੀ,
ਇਹਨਾਂ ਨੂੰ ਚਾਹੀਦਾ ਸੀ।
ਹਾਂਜੀ ਜੀ, ਸਾਡੇ ਘਰ ਦੇ ਸਾਨੂੰ ਤੂੜੀ ਚਾਹੀਦੀ ਸੀਗੀ, ਸਾਡੇ ਘਰੇ ਤੂੜੀ ਲੈ ਕੇ ਗਏ ਤੋਂ ਫਿਰ
ਹਾਂ, ਚਾਹੀਦੀ ਸੀ।
ਅੱਛਾ।
ਅਸੀਂ ਸਾਡੀ ਉੱਥੇ ਗੱਲਬਾਤ ਹੋ ਗਈ, ਮਤਲਬ ਮਾੜਾ ਮੋਟਾ ਮਤਲਬ ਹੋ ਗਿਆ।
ਹੂੰ
ਉਹਦੇ
ਕੰਟੈਕਟ ਹੋ
ਨਹੀਂ, ਐ
ਬਾਅਦ
ਗਿਆ ਜੀ ਉੱਥੋਂ।
ਐ ਨਾ ਦੱਸੋ ਜੀ, ਹੁਣ ਸਾਡੇ ਕਿ ਜਿਹੜੇ ਦਰਸ਼ਕ ਜੁੜੇ ਉਹਨਾਂ ਨੂੰ ਚਾਹੀਦਾ ਨਾ ਵੀ ਕਿਵੇਂ ਕੰਟੈਕਟ ਹੋ ਗਿਆ।
ਕਿਵੇਂ ਕੰਟੈਕਟ ਹੋਇਆ ਜੀ?
ਹਾਂ।
ਹੁਣ ਵੀ ਰੋਟੀ ਪਾਣੀ ਤਾਂ ਆਪਾਂ ਖਾਣਾ ਹੀ ਹੁੰਦਾ ਹੈ ਨਾ ਜੀ।
ਹੂੰ
ਲੈ ਗਏ ਟਰਾਲਾ, ਇਹਨਾਂ ਦੇ ਫਾਦਰ ਸਾਹਿਬ ਆਏ, ਟਰਾਲਾ ਲੈ ਗਏ ਜੀ ਇੱਥੋਂ ਆ ਗਏ ਚੁੰਗੀ ਤੋਂ ਆ ਗਏ, ਚੁੰਗੀ ਤੋਂ ਆ ਕੇ ਟਰਾਲਾ ਲੈ ਗਏ ਜੀ।
ਹੂੰ ਹੂੰ ਹੂੰ
ਤੇ ਮੁੰਡੇ ਨਾਲ ਗਏ ਸੀ, ਉਹ ਟਰਾਲਾ ਲਾਈ ਜਾਂਦੇ ਸੀ ਪੂਰੀ ਪੂਰੀ ਨਾਈਟ, ਪੂਰੀ ਨਾਈਟ ਯਾਨੀ ਕਿ ਟਰੈਕਟਰ ਚਲਾਇਆ ਹੋਇਆ ਸੀਗਾ।
ਹੂੰ ਹੂੰ
ਮੈਂ ਸੁੱਤਾ ਪਿਆ ਸੀ ਤੇ ਰੋਟੀ ਦਾ ਟਾਈਮ ਹੋਇਆ ਤੇ ਅਸੀਂ ਆਵਾਜ਼ ਮਾਰੀ ਵੀ ਬਾਈ ਜੀ ਰੋਟੀ ਦਾ ਪ੍ਰਬੰਧ ਕਰ ਦਿਓ ਜੀ।
ਹੂੰ
ਤੇ ਇਹ ਰੋਟੀ ਫੜਾਉਣ ਇਹੀ ਆਏ ਸੀ ਘਰੇ, ਇਹ ਸੀਗੇ, ਇਹਦੇ ਮੰਮਾ ਸੀਗੇ ਤੇ ਇਹਦੇ ਫਾਦਰ ਸਾਹਿਬ ਸੀਗੇ।
ਹੂੰ
ਇਹ ਰੋਟੀ ਲੈ ਗਏ, ਉੱਥੋਂ ਟਰੈਕਟਰ ਦੀ ਪੱਤੀ ਲੱਗੀ ਹੋਈ ਹੈ ਛਤਰੀ ਤੇ।
ਹੂੰ
ਤੇ ਅਸੀਂ ਕੰਟੈਕਟ ਨੰਬਰ ਹੁੰਦਾ ਹੀ, ਆਪਾਂ ਵਪਾਰ ਦਾ ਕੰਮ ਹੈ, ਆਪਾਂ ਨੂੰ ਕੰਟੈਕਟ ਰੱਖਣੇ
ਹੂੰ
ਬਸ ਮੈਂ ਉੱਥੋਂ ਹੀ ਨੰਬਰ ਕੀਤਾ ਸੀਗਾ, ਇਹਨਾਂ ਨੇ ਸਾਰਾ ਕੀਤਾ ਸੀਗਾ ਪਹਿਲਾਂ ਉਹਦੇ ਉੱਤੇ ਪੱਤੀ ਉੱਤੇ, ਫਿਰ ਮੈਂ ਉਹ ਨੰਬਰ ਨੋਟ
ਪੈਂਦੇ। ਨੰਬਰ ਨੋਟ ਕਰਕੇ ਇਹਨਾਂ ਨੇ ਮੈਨੂੰ ਫੋਨ ਕੀਤਾ।
ਨਹੀਂ, ਪਸੰਦ ਕੀ ਆਇਆ ਇਹਨਾਂ ਚ ਤੁਹਾਨੂੰ, ਕੀ ਖਾਸ ਲੱਗਿਆ?
ਕਰ ਲਿਆ ਸੀਗਾ।
ਬਸ ਏਦਾਂ ਹੀ, ਬਸ ਤੁਹਾਨੂੰ ਪਤਾ ਹੀ ਹੈ ਜੀ।
ਹੂੰ ਖਾਸ ਕੀ ਲੱਗਿਆ ਤੁਹਾਨੂੰ ਇਹਨਾਂ 'ਚ?
ਖਾਸ ਤੁਹਾਨੂੰ ਹੁਣ ਕੀ ਦੱਸੀਏ ਕੀ ਲੱਗਿਆ ਕੀ ਨਾ ਲੱਗਿਆ, ਬਸ ਸੰਜੋਗ ਲਿਖੇ ਸੀ ਰੱਬ ਨੇ ਹਨਾ, ਜਿਵੇਂ ਰੱਬ ਨੂੰ ਮਨਜ਼ੂਰ ਹੁੰਦਾ ਜੀ।
ਹੂੰ ਹੂੰ।
ਉੱਥੇ ਗੱਲਬਾਤ ਕਰਦੇ ਰਹੇ, ਕਰਦੇ ਰਹੇ, ਕਰਦੇ ਰਹੇ।
ਨਹੀਂ, ਰੁਕੋ ਰੁਕੋ, ਆਪਾਂ ਉਹਨਾਂ ਨੂੰ ਪੁੱਛਦੇ ਹਾਂ।
ਹਾਂਜੀ,
ਅਹ ਤੁਹਾਨੂੰ ਇਹ ਕਿਵੇਂ ਪ- ਜਦੋਂ ਪਹਿਲਾਂ ਤੁਸੀਂ ਰੋਟੀ ਫੜਾਉਣ ਆਏ, ਕਿਵੇਂ ਇਹ ਲੱਗਿਆ ਵੀ ਇਹਨਾਂ ਨੇ ਮੈਨੂੰ ਕਿਹਾ ਵੀ ਕੰਟੈਕਟ ਨੰਬਰ ਮੇਰਾ ਲਓ?
ਹਾਂਜੀ, ਮੈਨੂੰ ਇਦਾਂ ਲੱਗਿਆ ਜਦੋਂ ਇਹ ਟਰੈਕਟਰ ਦੇ ਉੱਤੇ ਬੈਠੇ ਸੀਗੇ, ਮਤਲਬ ਮੈਂ ਇਹਨਾਂ ਨੂੰ ਜਦੋਂ ਰੋਟੀ ਦਾ ਕਿਹਾ, ਮੈਂ ਤੁਸੀਂ ਰੋਟੀ ਖਾ ਲਓ, ਰੋਟੀ ਖਾ ਲਓ।
ਹੂੰ ਹੂੰ
ਫਿਰ ਇਹਨਾਂ ਨੇ ਮੇਰੇ ਕੋਲੇ ਮੇਰੀ ਵੱਲ ਦੇਖਿਆ ਤੇ ਮੈਂ ਨਵੀਂ ਨੀਵੀਂ ਕਰ ਲਈ ਨਜ਼ਰ। ਹਰ ਇੱਕ ਕੁੜੀ ਕਰਦੀ ਹੁੰਦੀ, ਮੈਂ ਮੰਨ ਲੈ ਨੀਵੀਂ ਕਰ ਲਈ ਸੀ ਨਜ਼ਰਾਂ।
ਹੂੰ
ਤੇ ਉਹਦੇ ਬਾਅਦ ਜਦੋਂ ਇਹਦੇ ਉੱਤੇ ਮੂੰਹ ਕਰਕੇ ਇਹਨਾਂ ਥੋੜਾ ਜਿਹਾ ਇਸ਼ਾਰਾ ਜਿਹਾ ਕੀਤਾ ਸੀਗਾ ਪੱਤੀ ਉੱਤੇ, ਮੈਂ ਕਰ ਲਿਆ ਸੀ ਨੰਬਰ ਨੋਟ ਮੇਰੇ ਫੋਨ ਦੇ ਵਿੱਚ।
ਹੂੰ ਹੂੰ
ਫਿਰ ਜਦੋਂ ਇਹ ਮੇਰੇ ਘਰੋਂ ਜਾ ਵੜੇ ਸੀ ਟਰਾਲਾ ਲੈ ਕੇ, ਉਹਤੋਂ ਬਾਅਦ ਮੈਂ ਮੈਸੇਜ ਕੀਤਾ ਸੀਗਾ। ਪਹਿਲਾਂ ਮੈਂ ਮੈਸੇਜ ਕੀਤਾ ਸੀ WhatsApp ਤੇ, ਫਿਰ ਇਹਨਾਂ ਨੇ ਮੈਨੂੰ ਕਾਲ ਲਾਈ ਤੇ ਫਿਰ ਅਸੀਂ ਸਾਡੀ ਸ਼ਾਮ ਨੂੰ ਮਾੜੀ ਮੋਟੀ ਜਿਹੀ ਗੱਲਬਾਤ ਹੋਈ ਸੀਗੀ।
ਹੂੰ ਹੂੰ।
ਉਹਦੇ ਬਾਅਦ ਹੌਲੀ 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 ਸਟੈਪ ਗੱਲ ਹੁੰਦੀ ਰਹੀ।
ਕਿ ਤੁਸੀਂ ਡਰਾਈਵਰਾਂ ਨੂੰ ਪਹਿਲਾਂ ਪਸੰਦ ਕਰਦੇ ਸੀ?
ਨਹੀਂ ਨਹੀਂ ਵੀਰੇ, ਮੈਂ ਪਹਿਲਾਂ ਡਰਾਈਵਰ ਨਹੀਂ ਪਸੰਦ ਕਰਦੀ ਸੀ ਕਿਉਂਕਿ ਮੇਰੇ ਫੈਮਿਲੀ ਵਿੱਚ ਕੋਈ ਡਰਾਈਵਰ ਹੈ ਨਹੀਂ, ਔਰ ਬਾਕੀ ਹਾਂ ਮੇਰੇ ਨਾਨਕੇ ਪਿੰਡ 'ਚ ਹੈਗਾ ਮੇਰੇ ਨਾਨੇ ਦਾ, ਪਰ ਮੈਂ ਨਹੀਂ ਫੋਲੋ ਕਰਦੀ ਸੀ ਡਰਾਈਵਰਾਂ ਨੂੰ।
ਤੇ ਫਿਰ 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 ਤੇ ਡਰਾਈਵਰ ਦਾ ਨੰਬਰ ਕਿਵੇਂ ਲੈ ਲਿਆ?
ਪਤਾ ਨਹੀਂ ਮਨ ਕਿਵੇਂ ਮਿਲ ਗਿਆ, ਹਾਲੇ ਤੱਕ ਇਦਾਂ ਕੁਝ ਨਹੀਂ ਹੋਇਆ ਵੀ ਕਿਸੇ ਨਾਲ ਇਦਾਂ ਹੋਇਆ, ਪਰ ਇਹਨਾਂ ਨਾਲ ਪਤਾ ਨਹੀਂ ਕਿਉਂ ਇੰਨਾ ਟੱਚ ਹੋ ਗਿਆ ਵੀ ਜਦੋਂ ਇਹਨਾਂ ਨੇ ਫਸਟ ਵਾਰੀ ਪੱਤੀ 'ਚ ਹੱਥ ਮਾਰਿਆ ਨਾ, ਉਦੋਂ ਹੀ ਮੈਂ ਨੰਬਰ ਨੋਟ ਕਰ ਲਿਆ।
ਹਾਂ,
ਇਹਨਾਂ ਨੂੰ ਪੁੱਛਿਆ ਨਹੀਂ ਵੀ ਤੁਸੀਂ ਕਿਉਂ ਮਾਰਿਆ, ਕਾਹਦੇ ਵਾਸਤੇ ਮਾਰਿਆ, ਮੈਂ ਉਦੋਂ ਹੀ ਨੰਬਰ ਨੋਟ ਕਰ ਲਿਆ। ਹਾਂ ਤਾਂ
ਤੁਸੀਂ ਮਾਰਿਆ ਸੀ ਵੀ ਨੰਬਰ ਦੱਸਣ ਵਾਸਤੇ ਮਾਰਿਆ?
ਪੱਤੇ ਦਾ ਮੈਂ ਤਾਂ ਵੈਸੇ ਮਾਰਿਆ ਸੀ ਵੀ ਆਪਾਂ ਐਵੇਂ ਕਰਦੀ ਸਾਫ ਕੀਤਾ ਹੀ ਹੁਣ ਹੈ, ਬਾਕੀ ਤੁਹਾਨੂੰ ਪਤਾ ਹੀ ਆ।
ਹੁਣ ਤਾਂ ਫਿਰ ਇਦਾਂ ਹੀ ਕਹਿਣਗੇ, ਮਤਲਬ ਮੈਂ ਉਦੋਂ ਹੀ ਮਾਰਿਆ ਸੀ, ਇਹਨਾਂ ਇਸ਼ਾਰਾ ਜਿਹਾ ਕਰਕੇ ਮਾਰਿਆ ਸੀਗਾ, ਮਤਲਬ ਇੱਕ ਇਸ਼ਾਰਾ ਜਿਹਾ ਕਰਕੇ ਮਾਰਿਆ ਤਾਂ ਪਤਾ ਨਹੀਂ ਲੱਗਦਾ ਬੰਦੇ ਨੂੰ।
ਹਾਂ ਹਾਂ
ਹੁਣ ਤਾਂ ਇਦਾਂ ਕਹਿਣਗੇ ਵੀ ਹਾਂ ਮੈਂ ਤਾਂ ਮਰਜ਼ੀ ਨਾਲ ਲੜਕੂ ਮੁੰਡਾ ਕਦੋਂ ਹੀ ਨਹੀਂ ਕਹਿੰਦਾ ਵੀ ਮੈਂ ਮੇਰੀ ਤਰਫੋਂ ਪ੍ਰਪੋਜ਼ ਕੀਤਾ ਹੈਗਾ, ਕਦੋਂ ਹੀ ਨਹੀਂ ਕਹਿੰਦਾ ਇਹ ਗੱਲ।
ਹਾਂ। ਹੂੰ। ਮੰਨ ਜਾ ਬਈ, ਹੁਣ ਤਾਂ ਵਿਆਹ ਹੋ ਗਿਆ।
ਚਲੋ ਆਪਾਂ ਮਾਰਤਾ ਹੀ ਨੰਬਰ, ਆਪਾਂ ਨੰਬਰ ਦੇਤਾ ਹੀ,
ਜੇ ਘਰੇ ਜਾ ਕੇ ਮੰਨ ਜਾਣਗੇ, ਹੁਣ ਨਹੀਂ ਮੰਨਦੇ ਤਾਂ
ਘਰੇ
ਘਰੇ ਜਾ ਕੇ ਮਨਾ
ਆਪਾਂ ਨੰਬਰ ਦੇਤਾ ਜੀ।
ਘਰੇ ਜਾ ਕੇ ਮਨਾ ਲੈਣਾ ਨਹੀਂ ਫਿਰ?
ਲਾਂਗੇ।
ਘਰੇ ਜਾ ਕੇ ਤਾਂ ਬਹੁਤ ਖਾਸ ਹੋਣਾ, ਬਹੁਤ ਕੁਛ ਹੋਣਾ।
ਹੂੰ
ਕਿ ਜੇ ਨਹੀਂ ਮੰਨਣਾ ਤਾਂ ਫਿਰ ਘਰੇ ਜਾ ਕੇ ਤਾਂ ਮਨਾਉਂਗੀ। ਜਦੋਂ ਕਹਿੰਦੇ ਵੀ ਮੈਂ ਤਾਂ ਨਹੀਂ ਕੀਤਾ, ਨਹੀਂ ਕੀਤਾ, ਨਹੀਂ ਵੀਰੇ ਕੀਤਾ ਸੀਗਾ ਬਿਲਕੁਲ।
ਹੂੰ। ਆ ਹੁਣ ਪਬਲਿਕ ਹੁਣ ਮੰਨ ਜਾਓ, ਵਧੀਆ ਘਰੇ ਜਾ ਕੇ ਵਧੀਆ।
ਚਲੋ ਕੋਈ ਗੱਲ ਨਹੀਂ, ਆਪਾਂ ਨੰਬਰ ਦਿੱਤਾ ਸੀਗਾ ਜੀ ਤੇ ਉੱਥੋਂ ਇਹਨਾਂ ਨੇ ਕੰਟੈਕਟ ਕਰ ਲਿਆ ਤੇ ਰੱਬ ਦੀ ਮਿਹਰ ਨਾਲ ਬਸ ਸੰਜੋਗ ਲਿਖੇ ਸੀ ਤੇ ਗੱਲਬਾਤ ਹੋ ਗਈ ਇੱਥੋਂ ਤੱਕ।
ਹੂੰ ਹੂੰ ਹੂੰ। ਇੱਕ ਦੂਜੇ ਚ ਕੀ ਖਾਸ ਲੱਗਿਆ ਤੁਹਾਨੂੰ ਵੀ ਸਾਡੇ ਇੱਕ ਦੂਵਾਂ ਦਾ ਵੀ ਇੱਕ, ਕਿਉਂਕਿ ਇੱਕ ਨਾ ਕਹਿੰਦੇ ਵੀ ਰੱਬ ਹੀ ਲਿਖਦਾ ਹਨਾ, ਇਹ ਤਾਂ ਆਪਾਂ ਕਹਿ ਕਹਿ
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ, ਹਾਂਜੀ ਮੈਂ ਹਾਂਜੀ ਬਿਲਕੁਲ,
ਦਿੰਦੇ ਆ ਵੀ ਚਾਂਸ ਬਣ ਜਾਂਦਾ, ਰੱਬ ਹੀ ਲਿਖਦਾ ਆਪਣੀਆਂ ਹਨਾ ਜੋੜੀਆਂ ਉੱਪਰੋਂ ਹੀ ਆਉਂਦੀਆਂ।
ਓਕੇ।
ਰੱਬ ਦੀ ਲਿਖੀ ਹੋਈ।
ਤਾਂ ਕੀ ਖਾਸ ਲੱਗਿਆ ਤੁਹਾਨੂੰ ਇੱਕ ਦੂਸਰੇ ਚ?
ਖਾਸ ਦੀ ਗੱਲ ਐਵੇਂ ਆ ਭਾਜੀ, ਅੱਜ ਤੱਕ ਤਾਂ ਜੀ ਨਾ ਤਾਂ ਆਪਾਂ ਨੂੰ ਕੋਈ ਏਦਾਂ ਦੀ ਕੋਈ ਗੱਲਬਾਤ ਸੁਣਨ ਦੇ ਵਿੱਚ ਆਈ ਆ ਵੀ ਇਹ ਗਲਤ ਆ, ਨਾ ਇਹਨਾਂ ਦੇ ਸੁਣਨ ਦੇ ਵਿੱਚ ਮੇਰੇ ਬਾਰੇ ਕਹੀ ਆ ਵੀ ਗੁਰੂ ਗਲਤ ਆ।
ਹੂੰ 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 ਹੂੰ
ਠੀਕ ਹੈ,
ਸਾਨੂੰ ਵੀਰੇ ਦੋ ਸਾਲ ਹੋ ਗਏ ਸਾਡੇ ਵਿਆਹ ਨੂੰ, ਪਰ ਰੱਬ ਦੀ ਦਇਆ ਨਾਲ ਰੱਬ ਤੋਂ ਡਰ ਕੇ ਬੋਲਦੇ ਹਾਂ, ਹਾਲੇ ਤੱਕ ਸਾਡੇ ਦੋਨਾਂ 'ਚ ਇੰਨਾ ਕਿ ਇਹ ਇਕੱਲੇ ਬਾਹਰ ਕੰਮ ਤੇ ਜਾਂਦੇ।
ਹੂੰ
ਮੈਂ ਵੀ ਪਹਿਲਾਂ ਸਲੂਨ ਦਾ ਕੰਮ ਕਰਦੀ ਸੀ, ਹੁਣੀ ਮੈਂ ਦੋ ਮਹੀਨੇ ਹੋ ਗਏ ਥੋੜੀ ਤਬੀਅਤ ਡਾਊਨ ਹੋ ਕੇ ਘਰੇ ਨੇ, ਮੈਂ ਇਕੱਲੀ ਜਾਂਦੀ ਸੀ, ਇਕੱਲੀ ਆਉਂਦੀ। ਇਹਨਾਂ ਨੂੰ ਮੇਰੇ ਤੇ ਇੰਨਾ ਇੰਟਰਸਟ, ਇਹਨਾਂ ਨੂੰ ਪਤਾ ਵੀ ਇਕੱਲੀ ਜਾਊਗੀ, ਮੈਨੂੰ ਵਿਸ਼ਵਾਸ ਹੈ, ਮੈਨੂੰ ਇਹਨਾਂ ਤੇ ਵਿਸ਼ਵਾਸ ਹੈ।
ਹੂੰ ਹੂੰ
ਅਸੀਂ ਦੋਨਾਂ ਨੇ ਹੀ ਦੋ ਸਾਲਾਂ ਦੇ ਵਿੱਚ ਆਪਣਾ ਜਿੰਨਾ ਕੁਝ ਬਣਾਇਆ ਨਾ, ਅਸੀਂ ਦੋਨਾਂ ਜੀਆਂ ਨੇ ਬਣਾਇਆ ਇਕੱਠਾ।
ਹੂੰ।
ਸਾਡੇ ਕੋਲੇ ਕੱਪੜੇ ਤੱਕ ਨਹੀਂ ਸੀ ਪੂਰੇ ਸਿਰੇ ਜੀ।
ਕੁਝ ਵੀ ਨਹੀਂ, ਸਲੀ ਇੱਕ ਡਰੈਸ ਦੇ ਵਿੱਚ ਸੀਗੇ।
ਅਸੀਂ ਨਹਿਰੂ ਪਾਰਕ ਦੇ ਵਿੱਚ ਰਾਤਾਂ ਕੱਟੀਆਂ ਹੋਈਆਂ ਜੀ ਪਹਿਲਾਂ ਸ਼ੁਰੂਆਤ ਦੇ ਵਿੱਚ।
ਅੱਛਾ, ਇਹ ਜਦੋਂ ਮੈਰਿਜ ਕਰਾਉਣ ਤੋਂ ਤੁਸੀਂ ਫਿਰ?
ਬਿਲਕੁਲ ਵੀਰੇ, ਅਸੀਂ ਤਿੰਨ ਰਾਤ ਕੱਟੇ ਆ। ਪਹਿਲੀ ਪਹਿਲੀ ਮੇਰੇ ਸਟਾਰਟਿੰਗ ਮੈਰਿਜ ਕਰਾਈ ਨਾ, ਸਾਡੇ ਕੋਲ ਸੇ ਖਾਣ ਨੂੰ ਇੱਕ ਰੁਪਿਆ ਨਹੀਂ ਸੀਗਾ, ਇੱਥੇ ਥਾਂ ਤੇ ਬੈਠੇ ਸੀ,
ਇੱਕ ਜਿਵੇਂ ਅੱਜ ਖੜੇ ਨੇ ਇੱਕ ਪਰਨਾ ਪੈਂਟ ਸ਼ਰਟ ਇਹਨਾਂ ਦੇ ਕੱਪੜੇ ਪਾਏ ਐਵੇਂ ਸੀਗੇ,
ਬਸ ਇੱਕ ਹੀ ਸੂਟ ਮੇਰੇ ਸੀਗੇ ਵੀਰੇ।
ਹੂੰ।
ਅੱਜ ਘਰੇ ਜਾਵਾਂਗੇ, ਅੱਜ ਮਾਲਕ ਦੀ ਮਿਹਰ ਨਾਲ ਬਹੁਤ ਕੁਛ ਹੈ ਜੀ।
ਸੋ ਵਹਿਰ ਅਸੀਂ ਐਸੀ ਪਾਰਕ ਦੇ ਵਿੱਚ ਸੁੱਤੇ ਰਹੇ ਹਾਂ ਇੱਕ ਰਾਤ, ਦੋ ਦਿਨ ਪੂਰਾ।
ਫਿਰ ਅਸੀਂ ਬੱਸ ਸਟੈਂਡ ਤੇ ਸੀ, ਗੰਗਾਨਗਰ ਦੇ ਬੱਸ ਸਟੈਂਡ ਤੇ ਬੈਠੇ ਰਹੇ ਹਾਂ।
ਜਦੋਂ ਜਦ ਜਦ ਜਦੋਂ ਜਦੋਂ ਘਰਦਿਆਂ ਨੂੰ ਤੁਸੀਂ ਕਹਿੰਦੇ ਸੀਗੇ ਵੀ ਦੱਸਿਆ ਹੋਵੇ ਇੱਕ ਦੂਸਰਿਆਂ ਨੂੰ ਉਹਨਾਂ?
ਘਰ ਦੇ ਇੱਕ ਵਾਰੀ ਅਦਰ ਕਾਸਟ ਤੋਂ ਘਰ ਦੇ ਮਨਾ ਹੀ
ਨਹੀਂ ਵੀਰੇ, ਕੋਈ ਨਹੀਂ ਸਪੋਰਟ
ਹਾਂ
ਕਰਦੇ ਹੁੰਦੇ ਆ ਨਾ ਜੀ,
ਕਰਦਾ,
ਹਾਂ
ਰਨ- ਗੱਲਬਾਤ ਹੋਈ ਜਾਂਦੀ ਹੈ ਘਰੇ, ਗੱਲਬਾਤ ਕੀਤੀ ਸੀ, ਅਦਰ ਕਾਸਟ ਤੋਂ ਮਨਾ ਕਰਦੇ ਸੀਗੇ, ਇਹਨਾਂ ਵਾਲੇ ਕਰਦੇ ਸੀ ਨਹੀਂ, ਯਾਨੀ ਕਿ ਇਹ ਸੈਨ ਸਮਾਜ ਤੋਂ ਬਿਲੋਂਗ ਕਰਦੇ ਆ,
ਹਨਾ।
ਹੂੰ
ਮੈਂ ਮਜ਼੍ਹਬੀ ਸਿੱਖ ਬਿਲੋਂ- ਸਮਾਜ ਤੋਂ ਬਿਲੋਂਗ ਕਰਦਾ ਜੀ, ਮਨਾ ਕਰਦੇ ਸੀਗੇ।
ਹੂੰ ਹੂੰ
ਤੇ ਫਿਰ
ਮਤਲਬ ਮੇਰੇ ਮੰਮੀ ਪਾਪਾ ਵੀ ਰਾਜੀ ਨਹੀਂ ਸੀ, ਇਹਨਾਂ ਦੇ ਮੰਮੀ ਪਾਪਾ ਵੀ ਰਾਜੀ ਨਹੀਂ ਸੀਗੇ ਵੀ ਇਹਨਾਂ ਦੇ ਮੰਮੀ ਪਾਪਾ ਕਹਿੰਦੇ ਵੀ ਨਹੀਂ, ਤੂੰ ਲਵ ਮੈਰਿਜ ਕਰਾ ਲਈ, ਸਾਨੂੰ ਅਬ ਗੱਲ ਨਹੀਂ ਪਸੰਦ।
ਇਹਨਾਂ ਦੇ ਮੰਮੀ ਪਾਪਾ ਰਾਜੀ ਨਹੀਂ ਸੀ।
ਪਰ ਇਹਨਾਂ ਦੇ ਮੰਮੀ ਪਾਪਾ ਸਾਡੀ ਸਪੋਰਟ, ਇੱਕ ਸਾਲ ਸਾਡੇ ਨਾਲ ਕਿਸੇ ਨੇ ਗੱਲ ਨਹੀਂ ਕੀਤੀ, ਕਿਸੇ ਨੇ ਵੀ ਨਹੀਂ ਕੀਤੀ।
ਹੂੰ
ਅਸੀਂ ਦੋ ਇੱਕ ਦੂਜੇ ਨਾਲ ਖੜੇ ਰਹੇ ਹਾਂ।
ਉਸ ਤੋਂ ਬਾਅਦ ਮੇਰੇ ਮਾਮਾ ਜੀ ਹੋਰੀ,
ਉਹਦੇ ਬਾਅਦ ਹੌਲੀ ਹੌਲੀ ਬਸ ਅਸੀਂ
ਘਰ ਵੀ ਹੈ ਨਹੀਂ ਸੀਗਾ ਤੇ ਤੁਹਾਡੇ ਕੋਲੇ ਕੁਛ
ਹਾਂਜੀ,
ਕਿਰਾਏ 'ਚ ਰਹੇ ਹਾਂ ਵੀਰੇ।
ਨਹੀਂ, ਪਹਿਲਾਂ ਵਿਆਹ ਕਰਾ ਕੇ ਫਿਰ ਤੁਸੀਂ ਕਿ ਪਾਰਕਾਂ 'ਚ ਸੌਂਦੇ ਰਹੇ ਹੋ?
ਅਹ ਬਾਅਦ ਵਿੱਚ ਤਾਂ ਯਾਰ ਦੋਸਤ ਸੀਗਾ ਜੀ, ਮੁੰਡਾ ਜੀ, ਭੂਆ ਜੀ ਦਾ ਮੁੰਡਾ ਹੀ ਸੀਗਾ, ਉਹ ਲੈ ਗਿਆ ਸੀ, ਆ ਗਿਆ ਜੀ ਮੈਨੂੰ ਬੱਸ ਸਟੈਂਡ ਤੋਂ ਲੈ ਗਿਆ ਸੀ।
ਦੋ ਦਿਨ ਉਹ ਲੈ ਗਿਆ ਸੀ ਸਾਨੂੰ, ਬੱਸ ਸਟੈਂਡ ਤੋਂ ਲੈ ਕੇ ਗਿਆ ਸੀ। ਉਹ ਕੁਦਰਤੀ ਰੱਬ ਦੀ ਦੇਣ ਰਾਤ ਨੂੰ ਗਿਆਰਾਂ ਵਜੇ ਮਿਲਿਆ ਸੀ ਸਾਨੂੰ।
ਉਹ ਵੀ ਉਹਦੀ ਉਮਰ ਲੰਬੀ ਹੋਵੇ, ਜੱਸੀ ਨਾਮ ਹੈ ਜੀ, ਮੰਮੜ ਤੋਂ ਹੈਗੇ ਆ, ਲਾਲਗੜ੍ਹ ਦੇ ਕੋਲੇ।
ਹੂੰ
ਉਹ ਬੱਸ ਸਟੈਂਡ ਦੇ ਵਿੱਚ ਅਚਾਨਕ ਹੀ ਮਿਲੇ, ਉਹ ਮੈਨੂੰ ਪਤਾ ਲੱਗਿਆ ਵੀ ਸ਼ੇਰ ਗਿੱਲਾਂ ਦੀ ਉਹਨਾਂ ਦੀ ਮੰਮੀ ਜੀ ਹੈ, ਸ਼ੇਰ ਗਿੱਲ ਹੀ ਮੇਰਾ ਗੋਤ ਹੈ ਜੀ।
ਹੂੰ ਹੂੰ
ਤੇ ਮੈਂ ਉਹਨਾਂ ਨੂੰ ਭੂਆ ਬਣਾ ਲਿਆ, ਅਚਾਨਕ ਹੀ ਮਿਲੇ ਸੀ ਜਿਵੇਂ ਆਪਾਂ ਮਿਲੇ ਹੋਏ ਆ, ਉਹਨਾਂ ਨੂੰ ਭੂਆ ਬਣਾ ਲਿਆ।
ਹੂੰ ਹੂੰ
ਅੱਜ ਕੱਲ੍ਹ ਹੀ ਸਾਡੇ ਕੋਲੋਂ ਗਏ ਆ ਜੀ, ਉਹਨਾਂ ਕੋਲੇ ਮੈਂ ਤਿੰਨ ਮਹੀਨੇ ਰਿਹਾ ਜੀ, ਕੋਈ ਦਿੱਕਤ ਨਹੀਂ
ਹੂੰ
ਅਸੀਂ ਉਹਨਾਂ ਦਾ ਖਾਣਾ ਪੀਣਾ ਕੀਤਾ ਹੈਗਾ।
ਆਈ।
ਇਹ ਨਾ ਕੰਮ ਲੱਗੇ ਸੀ, ਮੈਂ ਨਾ ਲੱਗੀ ਸੀਗੀ, ਅਸੀਂ ਉੱਥੇ ਹੀ ਰਹੇ।
ਹਾਂਜੀ, ਉਹਨਾਂ ਨੇ ਮੈਨੂੰ ਸਟੈਂਡ ਤੇ ਉਹਨਾਂ ਨੇ ਕੀਤਾ ਜੀ, ਵਿਆਹ ਤੋਂ ਬਾਅਦ ਉਹਨਾਂ ਨੇ ਮੈਨੂੰ ਸਟੈਂਡ ਤੇ ਕੀਤਾ, ਮੇਰੇ ਭੂਆ ਜੀ ਹੋਰਾਂ ਨੇ।
ਹੂੰ
ਪਰ ਉਹ ਤੋਂ ਬਾਅਦ ਅਸੀਂ ਛੇ ਮਹੀਨੇ ਲਾਲਗੜ੍ਹ ਰਹੇ ਹਾਂ, ਫਿਰ ਗੰਗਾਨਗਰ ਆ ਕੇ ਆਪਣਾ ਖੁਦ ਦਾ ਕੰਮ ਸਟਾਰਟ ਕੀਤਾ।
ਹੂੰ
ਉਹ ਤੋਂ ਬਾਅਦ ਹੀ ਸਾਡਾ ਕੁਛ ਜੋ ਵੀ ਸਾਲ ਦੇ ਰੱਬ ਨੇ ਦਿੱਤਾ ਸਾਨੂੰ ਬਸ ਦਿੱਤਾ ਹੈਗਾ।
ਮਾਲਕ ਨੇ ਦਿੱਤਾ ਜੀ ਰੱਬ ਨੇ।
ਹੋਰ ਕੀ ਕੀ ਮੁਸ਼ਕਲ ਆਈਆਂ ਵੀ ਲਵ- ਪਿਆਰ ਜਿਹੜੀ ਲਵ ਮੈਰਿਜ ਹੈ ਇਹ ਇੰਨੀ ਹੋ ਜਾਣੀ ਤੇ ਜਦੋਂ ਹੋਣ ਤੋਂ ਬਾਅਦ ਤੇ ਲੋਕਾਂ ਨੂੰ ਲੱਗਦਾ ਵੀ ਮੈਂ ਹਾਂ ਹਾਂ
ਮੁਸ਼ਕਲਾਂ ਤੇ ਇੰਨੀਆਂ ਨਹੀਂ ਆਈਆਂ ਜੀ, ਯਾਨੀ ਕਿ ਮਤਲਬ ਪਚੱਤਰ ਸੌ ਰੁਪਏ ਦੇ ਅੱਜ ਦਾ ਟਾਈਮ ਪਚੱਤਰ ਸੌ ਦਾ ਹੈ ਨਹੀਂ, ਪਚੱਤਰ ਸੌ ਦੇ ਮੈਂ ਲਾਲਗੜ੍ਹ ਤੋਂ ਕੰਮ ਤੇ ਆਉਂਦਾ ਹੁੰਦਾ ਸੀਗਾ ਜੀ, ਠੀਕ ਹੈ, ਪੱਚੀ ਸੌ ਰੁਪਏ ਕਿਰਾਇਆ ਲਾਤਾ ਸੀਗਾ, ਕੁਛ ਰੋਟੀ ਪਾਣੀ ਹੋ ਜਾਣਾ ਜੀ, ਤੇ ਕਿੰਨਾ ਕੁ ਬਚਦਾ ਹੋਊਗਾ ਆਉਣ ਜਾਣ ਦੇ ਵਿੱਚ।
ਹੂੰ ਹੂੰ ਹੂੰ
ਇੱਥੇ ਕੰਮ ਇੰਨੀਆਂ ਇੰਨੀਆਂ
ਹੂੰ ਪੰਜ ਹਜ਼ਾਰ ਹੀ ਬਚਦਾ ਸੀ।
ਬਸ ਪੰਜ ਹਜ਼ਾਰ ਦੇ ਵਿੱਚ ਸਾਡਾ ਮਕਾਨ ਦਾ ਕਿਰਾਇਆ ਵੀ ਹੁੰਦਾ ਸੀਗਾ
ਤੇ ਵੀ ਇੱਧਰ ਰੈਂਟ ਤੇ ਹੋ ਰਹਿਣਾ ਜੀ, ਰੈਂਟ ਭਰਨਾ ਜੀ,
ਹੂੰ ਹੂੰ
ਸਾਡਾ ਇੱਕ ਮਹੀਨੇ ਦਾ, ਉਹਦੇ ਵਿੱਚ ਸਾਡਾ ਘਰ ਦਾ ਵੀ ਖਰਚਾ ਹੁੰਦਾ ਸੀ ਦੋਨਾਂ ਜੀਆਂ ਦਾ।
ਪੰਜ ਹਜ਼ਾਰ ਦੇ ਵਿੱਚ ਰੈਂਟ ਵੀ ਭਰਨਾ ਜੀ। ਬੜੀਆਂ ਮੁਸ਼ਕਲਾਂ ਦੇਖੀਆਂ ਜੀ, ਕਿਉਂਕਿ
ਹੂੰ
ਬਹੁਤ ਮੁਸੀਬਤ ਦੇਖ ਕੇ ਨਿਕਲੇ ਹਾਂ
ਮੈਨੂੰ ਗੱਡੀ ਦਾ ਸ਼ੌਂਕ ਹੈ ਸੀਗਾ ਜੀ, ਤੇ ਗੱਡੀ ਦਾ ਅੱਜ ਵੀ ਗੱਡੀ ਦਾ ਸ਼ੌਂਕ ਹੈ ਵੀ ਅਠਾਰਾਂ ਟਾਇਰਾ ਬਾਈ ਟਾਇਰਾ ਚਲਾਉਂਦੀ ਹੋਈ ਏ, ਪਰ ਇੱਕ ਘਰ ਦੀਆਂ ਮਜਬੂਰੀਆਂ ਕਰਕੇ ਪਹਿਲਾਂ ਸਿੱਖਣੀ ਹੋਈ ਤੇ ਹੁਣ ਆਪਾਂ ਲਵ ਮੈਰਿਜ ਕਰਾ ਲਈ, ਤੇ ਹੁਣ ਤਾਂ ਵੀ ਇਨਕੇ ਕੰਮ ਹੀ ਉੱਤੇ ਚਲਾ ਜਾਣਾ ਹੀ ਨਹੀਂ।
ਹੂੰ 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 ਹੁਣ ਤਾਂ ਲੰਬੇ ਰੂਟ ਤੇ ਜਾਣਾ ਹੀ ਨਹੀਂ।
ਲੰਬੇ ਰੂਟ ਤੇ ਜਾਵਾਂਗੇ, ਵਾਹਿਗੁਰੂ ਮਿਹਰ ਕਰੇ ਚਲਾਵਾਂਗੇ, ਲੰਬੇ ਰੂਟ ਤੇ ਚਲਾਵਾਂਗੇ, ਵਾਹਿਗੁਰੂ ਮਿਹਰ ਕਰੇ।
ਅਸੀਂ। ਦੂਜੀ ਗੱਲ ਹੈ ਵੀਰੇ, ਹੁਣ ਤਾਂ ਬਸ ਇਦਾਂ ਹੈ ਕਿ ਇੱਕ ਦੂਜੇ ਦਾ ਸਾਥ ਨਹੀਂ ਛੱਡਦੇ ਆ।
ਬਸ ਇਹ ਥੋੜਾ ਸੰਘਰਸ਼ ਹੋਰ ਕਰ ਲਈਏ, ਕਰਾਂਗੇ ਹਾਲੇ ਵੀ,
ਹੂੰ ਤੁਹਾਨੂੰ ਇਹਨਾਂ 'ਚ ਕੀ ਖਾਸ ਲੱਗਿਆ?
ਇਹਨਾਂ ਤੇ ਮੈਨੂੰ, ਮੈਂ ਮਤਲਬ ਅੱਜ ਕੀ ਦੁਨੀਆ 'ਚ ਸੁਣਦੇ ਆ, ਮੈਂ ਕੁੜੀਆਂ ਨਾਲ ਰਹੀ ਵੀ ਆ, ਕੁੜੀਆਂ ਕਹਿੰਦੀ ਹੁੰਦੀ ਆ ਮੁੰਡੇ ਇਦਾਂ ਹੁੰਦੇ ਆ ਯਾਰ, ਫਰੈਂਡਸ਼ਿਪ ਕਰਕੇ ਧੋਖਾ ਦੇ ਦਿੰਦੇ ਆ ਫਲਾ, ਹਾਂ ਵਿਆਹ ਕਰਾਉਣ ਤੋਂ ਬਾਅਦ ਤਾਂ ਬਹੁਤ ਬਦਲ ਜਾਂਦੇ ਆ।
ਹੂੰ
ਪਰ ਨਹੀਂ, ਮੈਂ ਸਾਲ ਗੱਲ ਕੀਤੀ ਇਹਨਾਂ ਨਾਲ ਤੋਂ ਵੀ ਇਹਨਾਂ ਦਾ ਨੇਚਰ ਉਦਾਂ ਹੀ ਸੀਗਾ। ਮੇਰੀ ਹਰ ਗੱਲ ਮੰਨਣੀ, ਕਦੋਂ ਵੀ ਇਹਨਾਂ ਨੇ ਮੇਰੀ ਗੱਲ ਨੂੰ ਇਨਕਾਰ ਨਹੀਂ ਕਰਨਾ, ਸਹੀ ਤੇ ਸਹੀ, ਗਲਤ ਤੇ ਗਲਤ, ਦੋਨੋਂ ਹੀ ਚੀਜ਼ਾਂ ਹੁੰਦੀਆਂ ਸੀ।
ਹੂੰ ਹੂੰ
ਵੀ ਰਲ ਕੇ ਹੱਥ ਧੁੱਪ ਜਾਂਦੇ।
ਵਿਆਹ ਤੋਂ ਬਾਅਦ ਜਦੋਂ ਵਿਆਹ ਹੋ ਗਿਆ ਸਾਡੇ ਦੋ ਸਾਲ ਦਾ ਦੇ ਵਿੱਚ, ਬਾਅਦ ਚ ਵੀ ਮੈਨੂੰ ਬਹੁਤ ਲੋਕਾਂ ਨੇ ਇਹ ਗੱਲਾਂ ਕਹੀਆਂ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦੀ। ਉਹਨਾਂ ਨੇ ਬਹੁਤ ਮੈਨੂੰ ਕਿਹਾ ਵੀ ਤੂੰ ਜਿਹੜੇ ਮਜ਼ਹਬੀ ਸਿੱਖ ਦੇ ਵਿਆਹੀ ਹੈ ਨਾ, ਉਹ ਤੈਨੂੰ ਇੱਕ ਦਿਨ ਛੱਡ ਦੂਗਾ।
ਹੂੰ
ਪਰ ਨਹੀਂ, ਮੈਨੂੰ ਇੰਨਾ ਵਿਸ਼ਵਾਸ ਹੈ ਇਹਨਾਂ ਤੇ, ਦੂਜਿਆਂ ਮੁੰਡਿਆਂ ਵਰਗੇ ਨਹੀਂ ਹੈ।
ਹੂੰ
ਮੇਰੇ ਅੱਜ ਵੀ ਨਾਲ ਖੜੇ ਆ, ਮੇਰੇ ਹਰੇਕ ਛੋਟੀ ਜਿਹੀ ਚੀਜ਼ ਮੇਰੀ ਮੰਨਦੇ ਆ। ਮੈਂ ਇਹਨਾਂ ਦੀ ਮੰਨਦੀ ਤਾਂ ਉਹ ਮੇਰੀ ਮੰਨਦੇ ਆ।
ਹੂੰ
ਅਸੀਂ ਇੱਕ ਦੂਜੇ ਨਾਲ ਅੱਜ ਵੀ ਖੜੇ ਹਾਂ, ਰੱਬ ਸ਼ੁਕਰ ਹੈ ਕਿ ਵੀ ਅਸੀਂ ਇਦਾਂ ਹੀ ਖੜਾ ਰਹਿਣਾ, ਦੁਨੀਆ ਦੀ ਗਲਤ ਅਸੀਂ ਗਲਤ ਸਾਬਿਤ ਕਰਨਾ ਹੈ।
ਜਾਤੀਵਾਦ ਏਡਾ ਵੱਡਾ ਕਿਉਂ ਆ ਜਾਂਦਾ? ਜਦੋਂ ਖੂਨ ਚਾਹੀਦਾ ਉਦੋਂ ਉਦੋਂ ਕੋਈ ਕੁਛ ਨਹੀਂ ਪੁੱਛਦਾ, ਵਿਆਹ ਵੇਲੇ ਜਾਤੀਵਾਦ ਕਿਉਂ ਆਉਂਦਾ?
ਇਹ ਤਾਂ ਜੀ ਪਤਾ
ਪਤਾ ਨਹੀਂ ਕਿਉਂ ਵੀਰੇ,
ਇਹ ਤਾਂ ਬਸ ਇਹ ਦੁਨੀਆ ਦੀ ਆ, ਇੱਕ ਜਿਹੜੇ ਮਾਈਂਡ ਦੇ ਵਿੱਚ ਜਿਹੜੀ ਇਹ ਗੱਲ ਚੱਲੀ ਜਾਂਦੀ ਹੈ ਨਾ ਲੋਕਾਂ ਦੇ, ਇਹੀ ਸਮਝੋ ਬਾਹਰ ਹੈ।
ਹੂੰ ਪਿਆਰ ਪਿਆਰ ਜ਼ਰੂਰੀ ਹੈ ਕਿ ਜਾਤੀ ਜ਼ਰੂਰੀ ਹੈ?
ਲੋਕਾਂ ਲਈ ਜਾਤੀ ਜ਼ਰੂਰੀ ਹੈ ਵੀਰੇ। ਜਿਹੜੇ ਬਜ਼ੁਰਗ ਹੈ ਨਾ ਪਹਿਲਾਂ ਵਾਲੇ, ਉਹਨਾਂ ਲਈ ਜਾਤੀ ਜ਼ਰੂਰੀ ਹੈ, ਪਰ ਅੱਜ ਦਾ ਜਿਹੜਾ ਯੁੱਗ ਹੈ ਨਾ, ਅੱਜ ਦੇ ਹਿਸਾਬ ਨਾਲ ਮੈਨੂੰ ਲੱਗਦਾ ਨਹੀਂ ਵੀ ਇਸ ਜਾਤ ਪਾਤ ਨੂੰ ਸਮਝਦੇ ਹੋਣੇ, ਕਿਉਂਕਿ ਖੂਨ ਤਾਂ ਸਭ ਦੇ ਵਿੱਚ ਇੱਕੋ ਹੀ ਹੈ।
ਹੂੰ ਹੂੰ ਇੱਕੋ ਹੀ ਹੈ।
ਇਨਸਾਨ ਤੋਂ ਇੱਕ ਹੀ ਇੱਕ ਹੀ ਤਰ੍ਹਾਂ ਖਾਣਾ ਖਾਂਦੇ ਆ, ਉਹ ਕਿਹੜਾ ਕੁਝ ਹੋਰ ਖਾਂਦੇ ਆ।
ਹੂੰ ਹੂੰ ਫਿਰ ਘਰ ਦੇ ਕਿਵੇਂ ਕਿਵੇਂ ਮੰਨੇ, ਫਿਰ ਕਿਵੇਂ ਮੰਨਣਾ ਸ਼ੁਰੂ ਹੋਏ?
ਘਰ ਦੇ ਜੀ ਬਸ ਇਹੀ ਮੰਮੀ ਜੀ ਹੋਰਿਆਂ ਨੇ, ਮਾਮਾ ਜੀ ਹੋਰਿਆਂ ਨੇ, ਮਾਸੀ ਜੀ ਹੋਰਿਆਂ ਨੇ,
ਗੰਗਾਨਗਰ ਆਏ, ਸਾਡੇ ਮਾਮਾ ਜੀ ਨੇ ਮਨਾਇਆ। ਫਿਰ ਮੇਨ ਸਾਡੇ ਵੱਡੀ ਸਿਸਟਰ ਸੀਗੇ, ਮਤਲਬ ਉਹ ਥੋੜਾ ਜਿਹਾ ਕਰਦੇ ਹੁੰਦੇ ਸੀ, ਪਰ ਹੁਣ ਮੇਰੀ ਸਿਸਟਰ ਮੇਰੇ ਨਾਲ ਨਾ ਮੇਰੇ ਨਾਲ ਵਧੀਆ ਰਹਿੰਦੇ ਆ, ਮੈਨੂੰ ਫੀਲ ਹੀ ਨਹੀਂ ਹੁੰਦਾ ਵੀ ਮੇਰੀ ਨਨਾਣ ਜਾਂ ਮੇਰੀ ਸਿਸਟਰ।
ਹੂੰ ਹੂੰ ਹੂੰ
ਜਿਨ੍ਹਾਂ ਦਾ ਇੰਨਾ ਹੁੰਦਾ ਸੀ ਨਾ ਵੀ ਸਿਸਟਰ ਸਾਨੂੰ ਇਦਾਂ ਕਹਿਣਗੇ ਵੀ ਤੁਸੀਂ ਕਿਉਂ ਕਰਵਾਈ ਹੈ, ਅੱਜ ਸਾਡੇ ਬਹੁਤ ਮਤਲਬ ਮੇਰੇ ਇਹਨਾਂ ਤੋਂ ਜ਼ਿਆਦਾ ਪਹਿਲਾਂ ਮੇਰੀ ਸੁਣਦੇ ਆ, ਇਹਨਾਂ ਦੀ
ਸਾਰੀ ਫੈਮਿਲੀ ਬਹੁਤ ਵਧੀਆ ਕਰਦੇ ਇਹਨਾਂ ਦੇ।
ਹੂੰ ਹੂੰ
ਬਾਅਦ ਚ ਪਹਿਲਾਂ ਮੇਰੀ ਸੁਣਦੇ ਆ। ਮੇਰੇ ਬਦਲੇ ਇਹਨਾਂ ਨੂੰ ਡਾਂਟ ਪੈ ਜਾਂਦੀ ਹੈ, ਮੈਂ ਜੇ ਝੂਠਾ ਵੀ ਕਹਿ ਦਾਂ ਤਾਂ ਵੀ ਪੈਂਦੀ ਹੈ।
ਉਹ ਸਿਆਣੇ ਕਹਿੰਦੇ ਆਪ ਆਪਦੀ ਮੱਝ ਦਾ ਦੁੱਧ ਆ, ਕਿੱਥੇ ਮਰਜ਼ੀ ਬਹਿ ਕੇ ਪੀ ਲਓ ਜੀ, ਲੇਕਿਨ ਇਹ ਵਧੀਆ ਰਹਿਣਗੇ ਉਹਨਾਂ ਨਾਲ ਹਨਾ, ਬੋਲਣ ਨਾਲ ਵੀ ਆਏ, ਇਹ ਵਧੀਆ ਰਹਿਣਗੇ ਉਹਨਾਂ ਨਾਲ ਤੇ ਉਹ ਵੀ ਵਧੀਆ ਜੀ।
ਮੂਲ ਨਾਲੋਂ ਵਿਆਜ ਪਿਆਰਾ ਹਨਾ ਕਹਿੰਦੇ। ਹਾਂ। ਹੂੰ
ਵੀਰ ਇਹ ਖਰਾਬੀ ਕਰਨਗੇ, ਉਹ ਵੀ ਖਰਾਬੀ ਕਰਨਗੇ, ਉਹ ਖਰਾਬੀ ਕਰਨਗੇ ਤੇ ਇਹ ਵੀ ਖਰਾਬੀ ਕਰਨਗੇ।
ਨਹੀਂ, ਤੁਹਾਡੇ ਵਾਲੇ ਪਾਸੇ ਫਿਰ ਇਹਨਾਂ ਦਾ ਹੋ ਗਿਆ?
ਹਲੇ ਵੀਰੇ ਬਸ ਮੇਰੇ ਛੋਟਾ ਭਰਾ ਬੋਲਦਾ ਹੈਗਾ, ਬਾਕੀ ਹਲੇ ਨਹੀਂ।
ਅੱਛਾ, ਬਾਕੀਆਂ ਦਾ ਹੋ ਗਿਆ, ਹੋ ਜਾਊਗਾ ਵੀ ਹੌਲੀ ਹੌਲੀ ਸਮਾਂ ਪਾ ਕੇ ਸਾਰਾ ਹੋ
ਹਾਂ ਨਹੀਂ, ਬਸ ਮਾਪਿਓ ਕੋਲੇ ਵੀਰੇ ਫੀਲ ਹੁੰਦਾ ਕਿ ਵੀ ਸੋਚਦੇ ਆ, ਜਦੋਂ ਰਕਸ਼ਾ ਬੰਧਨ ਆਉਂਦੀ ਹੈ ਨਾ ਉਦੋਂ ਸੋਚਦੇ ਆ।
ਸਮਾਂ ਪਾ ਕੇ
ਹੂੰ। ਭੈਣ ਨੂੰ ਤਾਂ ਸਭ ਤੋਂ ਵੱਡਾ ਹੀ ਹੁੰਦਾ ਨਾ ਵੀ ਕੋਈ ਭਰਾ ਮੇਰਾ ਮੇਰੇ ਕੋਲ ਰਵੇ ਹਨਾ।
ਬਿਲਕੁਲ
ਹੁਣ ਆਉਣ ਵਾਲਾ ਹੈ, ਹੁਣ ਹੁਣ ਤੁਸੀਂ ਹਨਾ ਸ਼ਾਇਦ ਤੁਹਾਡੀ ਰੀਲ ਹੀ ਵੇਖ ਲੈ, ਕਹਿ ਦਿਓ ਵੀ ਭਾਈ ਮੈਂ ਬਹੁਤ ਪਿਆਰ ਕਰਦੀ ਹਾਂ। ਹੈਂ
ਸੱਚੀ ਵੀਰੇ ਮੈਂ ਤੈਨੂੰ ਬਹੁਤ ਪਿਆਰ ਕਰਦੀ ਆ, ਤੂੰ ਜਿੱਥੇ ਵੀ ਮੇਰੀ ਰੀਲ ਸੁਣੇ ਨਾ ਮੇਰੇ ਕੋਲੇ ਆ ਕੇ ਜਾਈ।
ਹੂੰ ਮੈਂ ਮੈਂ ਵੀ ਬਾਈ ਨੂੰ ਬੇਨਤੀ ਕਰਦਾ, ਪਿਆਰ ਦੇ ਰਿਸ਼ਤੇ ਤੋਂ ਵੱਡੀ ਕੋਈ ਜਾਤ ਨਹੀਂ, ਕੋਈ ਮਜ਼ਹਬ ਨਹੀਂ, ਕੋਈ ਰੰਗ ਨਹੀਂ, ਕੋਈ ਨਸਲ ਨਹੀਂ। ਇਸ ਲਈ ਭੈਣ ਜਿਹੜੀ ਤੇਰੇ ਲਈ ਰੋ ਰਹੀ ਹੈ, ਉਹਦਾ ਉਹ ਉਹਦਾ ਜ਼ਰੂਰ ਮਾਨ ਸਨਮਾਨ ਕਰੋ ਤੇ ਉਹ ਆਪਦੀ, ਕਿਉਂਕਿ ਇਸ ਦੇਸ਼ ਦੇ ਵਿੱਚ ਵੀ ਕਾਨੂੰਨ ਹੈ ਕਿ ਕੋਈ ਵੀ ਅਡਲਟ ਹੈ ਜਿਹੜਾ ਉਹ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਾ ਸਕਦਾ ਹੈ। ਚਾਹੇ ਤੁਹਾਨੂੰ ਸ਼ਾਇਦ ਇਹ ਗੱਲ ਚੰਗੀ ਨਾ ਲੱਗਦੀ ਹੋਵੇ, ਪਰ ਉਹ ਖੁਸ਼ ਹੈ, ਇਸ ਲਈ ਉਹਦੀ ਖੁਸ਼ੀ ਨੂੰ ਖੁਸ਼ੀ ਮਨਾਓ। ਤੇ ਆਪਦੀ ਭੈਣ ਦੇ ਇਸ ਵਾਰ ਬੇਨਤੀ ਹੈ ਕਿ ਰੱਖੜੀ ਬਣਾ ਲਓ। ਤੇ ਅ, ਫਿਰ ਜਦੋਂ ਹੌਲੀ ਹੌਲੀ ਸ਼ੁਰੂ ਹੋਇਆ ਮਾਪਿਆਂ ਤੇ ਫਿਰ ਵਿੱਚ, ਹੁਣ ਕਿਵੇਂ ਹੈ ਜ਼ਿੰਦਗੀ?
ਬਹੁਤ ਵਧੀਆ।
ਬਹੁਤ ਵਧੀਆ, ਅਸੀਂ ਪਹਿਲਾਂ ਵੀ ਬਹੁਤ ਖੁਸ਼ ਸੀ, ਹੁਣ ਸਹੁਰੇ ਪਿੰਡ ਸਾਰੇ ਵਰਤਣ ਲੱਗੇ ਉਦੋਂ ਬਹੁਤ ਖੁਸ਼ ਆ। ਮੈਂ ਮੇਰੇ ਪਰਿਵਾਰ ਨੂੰ ਆਹੀ
ਹੁਣ ਤੁਸੀਂ ਘਰੇ ਆ ਗਏ?
ਹਾਂਜੀ ਹਾਂਜੀ, ਘਰੇ ਆ ਗਏ, ਅੱਗੇ
ਕਹਿਣਾ ਚਾਹੁੰਦੀ ਹਾਂ ਵੀ ਮੈਂ ਬਹੁਤ ਖੁਸ਼ ਹਾਂ, ਮੈਂ
ਹਾਂ।
ਆਪਾਂ ਪਲਾਟ ਲੈ ਲਈ ਗੰਗਾ ਨਗਰ।
ਬਹੁਤ ਖੁਸ਼ ਹਾਂ। ਜੇ ਉਹ ਮੇਰੇ ਨਾਲ ਵਰਤੇ ਉਹਨਾਂ ਦੀ ਖੁਸ਼ੀ ਹੈ, ਉਸ ਤੋਂ ਮੇਰੀ ਦੁੱਗਣੀ ਖੁਸ਼ੀ ਹੋ ਜਾਊਗੀ।
ਹੂੰ
ਪਰ ਮੈਂ ਇਹਨਾਂ ਨਾਲ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ ਖੁਸ਼ ਹਾਂ।
ਹੂੰ ਹੂੰ
ਮੈਨੂੰ ਕਦੋਂ ਹੀ ਤਕਲੀਫ ਨਹੀਂ ਮਹਿਸੂਸ ਹੋਣ ਦਿੱਤੀ ਇਹਨਾਂ ਨੇ, ਕਦੋਂ ਮੇਰੇ ਮਾਪਿਓ ਦੀ ਫੀਲ ਨਹੀਂ ਆਉਣ ਦਿੱਤੀ ਕਦੋਂ ਵੀ।
ਹੂੰ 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 ਮਾਪਿਓ ਮਾਪਿਓ ਨੂੰ ਵੀ, ਸਾਰਿਆਂ ਨੂੰ ਕਰਦੇ ਹੋ, ਅੱਜ ਮੌਕਾ ਦਿੰਦੇ ਹਾਂ ਅਸੀਂ ਆਪਦੇ ਉਹਦੇ ਤੇ ਵੀ ਭਾਈ ਆ ਜਾਓ, ਮੈਂ ਮੈਂ ਸਾਰਿਆਂ ਨੂੰ ਉਨਾ ਹੀ ਪਿਆਰ ਕਰਦੀ ਹਾਂ ਮੈਂ। ਹਾਂ,
ਬਿਲਕੁਲ, ਮੈਂ ਸਭ ਨੂੰ ਕਹਿੰਦੀ ਹਾਂ, ਮੇਰੇ ਮੰਮੀ ਪਾਪਾ ਨੂੰ ਕਹਿੰਦੀ ਹਾਂ, ਮੇਰੇ ਭਰਾਵਾਂ ਨੂੰ, ਮੇਰੇ ਮੇਰੀ ਫੈਮਿਲੀ ਸਭ ਮੈਂਬਰ ਨੂੰ ਕਹਿੰਦੀ ਹਾਂ, ਮੈਂ ਅੱਜ ਵੀ ਤੁਹਾਨੂੰ ਇੰਨਾ ਹੀ ਪਿਆਰ ਕਰਦੀ ਹਾਂ ਜਿੰਨਾ ਮੈਂ ਪਹਿਲਾਂ ਸੀ, ਅੱਜ ਵੀ ਉਹੀ ਹਾਂ। ਅੱਜ ਵੀ ਮੇਰੇ ਕੋਲ ਕੋਈ ਆਵੇ।
ਕੋਈ ਨਹੀਂ, ਸਾਰਾ ਸਮਾਂ ਸਾਰੇ ਨਾ ਜ਼ਖਮਾਂ ਨੂੰ ਵੀ ਭਰ ਦਿੰਦਾ ਸਾਰੇ ਨਾਲ।
ਬਸ ਸਬਰ ਦਾ ਫਲ ਸਿਆਣੇ ਕਹਿੰਦੇ ਮਿੱਠਾ ਹੁੰਦਾ, ਮਿੱਠਾ ਹੁੰਦਾ ਜੀ।
ਹਾਂ, ਸਬਰ ਦਾ ਫਲ ਮਿੱਠਾ ਹੁੰਦਾ। ਡਿਸੀਜਨ ਤੁਸੀਂ ਜਿਹੜਾ ਲਿਆ, ਤੁਸੀਂ ਉਹਦਾ ਸਮਰਥਨ ਕੀਤਾ। ਉਹਨਾਂ ਨੂੰ ਉਹਨਾਂ ਦੀ ਸੋਚ ਵੀ ਕੋਈ ਗਲਤ ਨਹੀਂ ਆਪਾਂ ਕਹਿ ਸਕਦੇ, ਚਲੋ ਸਮਾਜ ਹੈ, ਸਮਾਜ ਦੇ ਹਿਸਾਬ ਨਾਲ ਉਹ ਚੱਲ ਰਹੇ ਆ।
ਬਿਲਕੁਲ ਬਿਲਕੁਲ।
ਤੇ ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਜੁੜੇ ਰਹੋ Vocal Jaagmeet ਦੇ ਨਾਲ, ਬਹੁਤ ਬਹੁਤ ਧੰਨਵਾਦ।